ਮੰਤਰੀ ਜੀ ਆਏ, ਉਹਨਾਂ ਨੇ ਆਪੇ ਹੀ ਅੱਖੀ ਦੇਖੀ ਆਪਣਾ ਹਾਲ ਦੇਖਿਆ ਪੰਜਾਬ ਦਾ। ਉਹਨਾਂ ਨੇ ਜਿਹੜੇ ਉਸ ਇਲਾਕੇ ਦੇ, ਗੁਰਦਾਸਪੁਰ ਇਲਾਕੇ ਦੇ ਕੁਛ ਕਿਸਾਨ ਸੀ, ਉਹਨਾਂ ਨਾਲ ਗੱਲ ਕੀਤੀ, ਕਿਉਂਕਿ ਜੇ ਉਹ ਪੀੜਾ ਉਹਨਾਂ ਨੂੰ ਸੀ, ਉਹ ਸਾਰੀ ਸਾਡੀ ਕਿਸਾਨੀ ਨੂੰ ਹੈਗੀ ਹੈ, ਸਾਡੇ ਪੰਜਾਬ ਨੂੰ ਹੈਗੀ ਹੈ। ਤਾਂ ਉਹਨਾਂ ਨਾਲ ਬਹੁਤ ਅੱਛੀ ਤਰ੍ਹਾਂ ਘੰਟੇ ਦੇ ਲਈ ਉਹਨਾਂ ਨੇ ਗੱਲਬਾਤ ਕੀਤੀ। ਉਸ ਦੇ ਬਾਅਦ ਉਹਨਾਂ ਨੇ ਰਿਵਿਊ ਮੀਟਿੰਗ ਲਿੱਤੀ ਔਰ ਜੋ ਪੈਕੇਜ ਅਨਾਉਂਸ ਕਰਕੇ ਗਏ ਨੇ, ਇਹਨੂੰ ਪੈਕੇਜ ਨਹੀਂ ਮੈਂ ਕਹਿੰਦੀ, ਇਹਨੂੰ ਮੈਂ ਕਹਿੰਦੀ ਕਿ ਉਹਨਾਂ ਨੇ ਆਂਦਿਆਂ ਸਾਰ ਜੋ ਦੇਖ ਕੇ ਆਪਣੇ ਵੱਲੋਂ ਜੋ ਸਹਾਇਤਾ ਦਿੱਤੀ ਹੈ, ਇਹਦੇ ਨਾਲ ਮੇਰੇ ਖਿਆਲ 'ਚ ਕਾਫੀ ਲੋਕਾਂ ਨੂੰ ਮਿਲੂਗਾ ਰਿਲੀਫ। ਔਰ ਮੈਨੂੰ ਇਹ ਵੀ ਪਤਾ ਹੈ ਕਿ ਜਦ ਪੂਰੀ ਇਹਨਾਂ ਦੀ ਪੂਰੀ ਅਸੈਸਮੈਂਟ ਹੋ ਜਾਊਗੀ ਕਿ ਕਿੰਨਾ ਨੁਕਸਾਨ ਹੋਇਆ, ਕੀ ਹੋਇਆ, ਜਦ ਪਾਣੀ ਨੀਚੇ ਉਤਰੂਗਾ, ਉਹਦੇ ਬਾਅਦ ਵੀ ਉਹ ਜ਼ਰੂਰ ਜੋ ਕਰ ਸਕਣਗੇ ਸੈਂਟਰ ਤੋਂ ਜ਼ਰੂਰ ਕਰਨਗੇ। ਬਾਕੀ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਜਿਹੜੇ ਆਵਾਸ ਯੋਜਨਾ ਦੇ ਹੇਠਾਂ ਘਰ ਹੈਗੇ ਨੇ, ਉਹਨਾਂ ਨੂੰ ਕਰਾਉਣਗੇ। ਜੋ ਸਕੂਲ ਹੈ ਉਹ ਸਿੱਖਿਆ ਅਭਿਆਨ ਦੇ ਹੇਠਾਂ, ਉਹ ਉਹਨਾਂ ਨੂੰ ਉਹ ਰਿਪੇਅਰ ਕਰਨਗੇ, ਸੜਕਾਂ ਬਣਾਉਣੀਆਂ, ਕਿਉਂਕਿ ਜਿਹੜਾ ਇਨਫਰਾਸਟਰਕਚਰ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਇੱਕ ਸਟੇਟ ਦੀ ਤਰੱਕੀ ਉਹਦੇ ਉੱਤੇ ਹੋਏ ਔਰ ਲੋਕਾਂ ਦਾ ਵੀ ਜੋ ਰੋਜ਼ਗਾਰ ਹੈ ਇਹਨਾਂ ਦੇ ਉੱਤੇ ਰਹਿੰਦਾ ਹੈ। ਸੋ ਮੇਰੇ ਖਿਆਲ ਦੇ ਵਿੱਚ ਕਿ ਇਹ ਵਧੀਆ ਉਹਨਾਂ ਨੇ ਕੀਤਾ ਔਰ ਮੈਂ ਉਹਨਾਂ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪ ਆ ਕੇ ਦੇਖ ਕੇ ਔਰ ਉਹਨਾਂ ਦੇ ਮਨ ਦੇ ਵਿੱਚ ਜੋ ਪੰਜਾਬੀਆਂ ਦੇ ਲਈ ਹੈ, ਉਹ ਉਹ ਅੱਗੇ ਜਾ ਕੇ ਸਾਨੂੰ ਇਸ ਦਾ ਬਹੁਤ ਲਾਭ ਮਿਲੂਗਾ।
ਤੇ ਮੈਮ, ਤੁਹਾਡੇ ਵੱਲੋਂ ਲੈਟਰ ਵੀ ਲਿਖੀ ਗਈ ਹੈ ਪ੍ਰਧਾਨ ਮੰਤਰੀ ਉਹਨਾਂ ਨੂੰ, ਕੀ ਹੈ ਉਹ ਲੈਟਰ?
ਦੇਖੋ, ਪ੍ਰਧਾਨ ਮੰਤਰੀ ਜੀ ਜਿੱਥੇ ਜ਼ਿਆਦਾ ਪਹਿਲੇ ਪਾਣੀ ਆ ਗਿਆ, ਉਹਨਾਂ ਨੇ ਦੋ ਤਿੰਨ ਹਫ਼ਤਿਆਂ ਤੋਂ ਪੀੜਿਤ ਨੇ। ਸਾਡੇ ਜਿੱਥੇ ਸਭ ਤੋਂ ਪਹਿਲੇ ਹੜ੍ਹ ਆਉਂਦੇ ਨੇ ਪਟਿਆਲਾ ਡਿਸਟ੍ਰਿਕਟ 'ਚ, ਮੋਹਾਲੀ ਪਟਿਆਲਾ ਡਿਸਟ੍ਰਿਕਟ 'ਚ ਔਰ ਸੰਗਰੂਰ ਤੱਕ, ਇਹ ਐਤਕੀ ਥੋੜ੍ਹੇ ਜਿਹੇ ਲੇਟ ਆਏ, ਪਰ ਮੈਨੂੰ ਇੱਥੋਂ ਵੀ ਕਈਆਂ ਦੇ ਟੈਲੀਫੋਨ ਆਏ ਕਿ ਪ੍ਰਧਾਨ ਮੰਤਰੀ ਜੀ ਆ ਰਹੇ ਹੈ, ਤੁਸੀਂ ਸਾਡਾ ਵੀ ਕਹੋ। ਤਾਂ ਮੈਂ ਇੱਕ ਚਿੱਠੀ ਲਿਖੀ ਹੈ ਜਿਹਦੇ ਵਿੱਚ ਜਿਹੜੇ ਸਾਡੇ ਬਿਆਲੀ ਹਜ਼ਾਰ ਏਕੜ ਦੇ ਕਰੀਬ, ਇੱਕ ਸੌ ਤੇਤੀ ਪਿੰਡਾਂ ਦੇ ਕਰੀਬ ਨੁਕਸਾਨ ਹੋਇਆ, ਉਹਦੇ ਬਾਰੇ, ਔਰ ਉਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਕਿ ਸੈਂਟਰਲ ਵਾਟਰ ਕਮਿਸ਼ਨ ਤੋਂ ਇੱਕ ਵਾਰੀ ਉਹਨਾਂ ਨੂੰ ਕਹਿਣ ਕਿ ਅੱਛੀ ਤਰ੍ਹਾਂ ਦੇਖ ਕੇ ਘੱਗਰ ਦਾ ਕੋਈ ਪੱਕਾ ਹੱਲ ਕੱਢਣ, ਕਿਉਂਕਿ ਸਾਡਾ ਤਾਂ ਤਕਰੀਬਨ ਹਰ ਸਾਲ ਇੱਥੇ ਹੜ੍ਹ ਆਉਂਦੇ ਨੇ ਘੱਗਰ ਦੀ ਮਾਰ ਤੇ।
ਤੇ ਮੈਮ, ਕਾਰਗੁਜ਼ਾਰੀ ਕਿਵੇਂ ਵੇਖ ਰਹੇ ਹੋ ਪੰਜਾਬ ਸਰਕਾਰ ਦੀ, ਕੀ ਰਹੀ ਹੈ ਇਹਨਾਂ ਫਲੱਡਾਂ ਦੇ?
ਦੇਖੋ, ਇਹਨਾਂ ਦੇ ਫੋਟੋ ਆਪ ਤਾਂ ਬੜੇ ਆਏ ਨੇ, ਬਹੁਤ ਕੁਝ। ਪਤਾ ਨਹੀਂ ਇਹਨਾਂ ਨੇ ਜ਼ਿਆਦਾ ਫੋਟੋ ਆਪ ਹੀ ਕੀਤਾ ਕਿ ਇਹਨਾਂ ਨੇ ਅਸਲੀ ਕੰਮ ਵੀ ਕੀਤਾ ਹੈ, ਇਹ ਤਾਂ ਹੁਣ ਟਾਈਮ ਦੱਸੂਗਾ। ਔਰ ਜੋ ਇਹ ਇਹਨਾਂ ਨੇ ਜੋ ਰਿਲੀਫ ਕਿਹਾ ਕਿ ਮੇਰੇ ਖਿਆਲ 'ਚ ਅੱਠ ਸੌ ਕਰੋੜ ਦੀ, ਅੱਠ ਸੌ ਕਰੋੜ ਦੇ ਤਕਰੀਬਨ ਇਹਨਾਂ, ਹਾਂ, ਵੀਹ ਹਜ਼ਾਰ ਪਰ ਏਕੜ, ਔਰ ਇਹ ਕਹਿ ਰਹੇ ਨੇ ਕਿ ਸੈਂਟਰ ਤੋਂ ਘੱਟ ਹੈ। ਸੈਂਟਰ ਨੇ ਡਬਲ ਸੋਲਾਂ ਹਜ਼ਾਰ ਕਰੋੜ, ਔਰ ਜਿਹੜਾ ਬਾਰਾਂ ਹਜ਼ਾਰ ਕਰੋੜ ਸੀ ਉਹ ਵੀ ਇਹਨਾਂ ਨੇ ਭੇਜਿਆ, ਉਹ ਵੀ ਇਸ ਮਤਲਬ ਲਈ ਹੈ, ਡਿਜ਼ਾਸਟਰ ਰਿਲੀਫ ਫੰਡ ਹੈ, ਇਹ ਡਿਜ਼ਾਸਟਰ ਹੈ। ਸੋ ਆਪਣੀ ਜ਼ਿੰਮੇਵਾਰੀ ਤਾਂ ਘੱਟ ਲੈਂਦੇ ਨੇ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਟੇਟ ਨੂੰ ਚਲਾਉਣ ਦੀ ਜ਼ਿੰਮੇਵਾਰੀ ਦਿੱਤੀ ਹੈ। ਸੋ ਧੰਨਵਾਦ ਕਰਨ ਦੇ ਬਜਾਏ ਜੇ ਇਹ ਨੁਕਤਾਚੀਨੀ ਕੱਢਣਗੇ ਤਾਂ ਇਹ ਠੀਕ ਗੱਲ ਨਹੀਂ ਹੈ।
ਪਹਿਲੀ ਗੱਲ ਤਾਂ ਇਹ ਕਿ ਪ੍ਰਧਾਨ ਮੰਤਰੀ ਜੀ ਨੇ ਕਹਿ ਲਓ ਵੀ ਇੰਨੇ ਦਿਨ ਹਾਲ ਤੱਕ ਵੀ ਪੰਜਾਬ ਦਾ ਨਹੀਂ ਸੀ ਪੁੱਛਿਆ, ਟਵੀਟ ਤੱਕ ਨਹੀਂ ਸੀ ਕੀਤਾ, ਜਿਹੜੇ ਪ੍ਰਧਾਨ ਮੰਤਰੀ ਜੀ ਜਨਮ ਦਿਨ 'ਤੇ ਵੀ ਵਧਾਈ ਦਿੰਦੇ ਆ। ਲੋਕਾਂ ਦੇ ਮਨਾਂ 'ਚ ਗੁੱਸਾ ਸੀ, ਪਰ ਚਲੋ ਹੁਣ ਜਦੋਂ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਮੈਂ ਪੰਜਾਬ ਆਉਣਾ, ਤਾਂ ਦੇਸ਼ ਦੇ ਮੁਖੀ ਹੈ, ਇੱਕ ਉਮੀਦ ਸੀ ਕਿ ਪ੍ਰਧਾਨ ਮੰਤਰੀ ਜੀ ਕੋਈ ਨਾ ਕੋਈ ਰਾਹਤ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਦੇ ਕੇ ਜਾਣਗੇ, ਕਿਉਂਕਿ ਹਜ਼ਾਰਾਂ ਕਰੋੜ ਦਾ ਨੁਕਸਾਨ ਹਰ ਤਹਿਸੀਲ ਦੇ ਵਿੱਚ ਪੰਜਾਬ ਦੀ 'ਚ ਹੋਇਆ ਜਿੱਥੇ ਪਾਣੀ ਆਇਆ। ਤੇ ਪ੍ਰਧਾਨ ਮੰਤਰੀ ਜੀ ਉੱਥੇ ਗਏ ਤੇ ਜਿਹੜੇ ਅਸਲੀ ਕਿਸਾਨ ਪੀੜਤ ਹੈ ਉਹਨਾਂ ਨੂੰ ਮਿਲੇ ਤੱਕ ਨਹੀਂ, ਤੇ ਮਹਿਜ ਸੋਲਾਂ ਸੌ ਕਰੋੜ। ਤੇ ਮੈਂ ਸਮਝਦਾ ਇਹ ਬੇਇੱਜ਼ਤੀ ਕਹਿ ਲਓ ਇਹਨੂੰ, ਇਹਨੂੰ ਕੋਝਾ ਮਜ਼ਾਕ ਕਹਿ ਲਓ, ਜੋ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ। ਤੁਸੀਂ ਦੇਖੋ ਵੀ ਉੱਥੋਂ ਦੇ ਲੋਕ ਵੀਹ ਵੀਹ ਸਾਲ ਪਿੱਛੇ ਜਿਹੜੇ ਆ ਉਹ ਚਲੇ ਗਏ, ਘਰ ਬਰਬਾਦ ਹੋ ਗਏ, ਘਰ ਢਹਿ ਗਏ, ਡੰਗਰ ਮਰ ਗਏ, ਫਸਲਾਂ ਬਰਬਾਦ ਹੋ ਗਈਆਂ ਤੇ ਕਈਆਂ ਦੇ ਜੀਅ ਵੀ ਚਲੇ ਗਏ। ਤੇ ਤੁਸੀਂ ਸੋਲਾਂ ਸੌ ਕਰੋੜ, ਮੈਂ ਜੇ ਪਹਿਲਾਂ ਕਿਹਾ ਵੀ ਇੱਕ ਇੱਕ ਤਹਿਸੀਲ ਦਾ ਸੋਲਾਂ ਸੋਲਾਂ ਸੌ ਕਰੋੜ ਦਾ ਨੁਕਸਾਨ ਹੈ ਜਿਹੜਾ ਪੰਜਾਬ 'ਚ ਹੋਇਆ ਹੋਊਗਾ, ਤੇ ਸਾਰੇ ਪੰਜਾਬ ਲਈ। ਤੇ ਪੰਜਾਬ ਦਾ ਤਾਂ ਆਪਦਾ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਵੱਲ ਬਕਾਇਆ ਪਿਆ, ਅਸੀਂ ਤਾਂ ਜੇ ਇੰਟਰਮ ਵੀਹ ਹਜ਼ਾਰ ਕਰੋੜ ਰੁਪਈਆ ਮੰਗ ਰਹੇ ਸੀਗੇ ਕਿ ਜਿਹੜੇ ਹਜੇ ਲਾਸਸ ਹੋਏ ਆ ਅੱਜ ਦੇ ਟਾਈਮ ਰਿਲੀਫ ਲਈ। ਮਤਲਬ ਕਿ ਤੁਸੀਂ ਜੇ ਰਿਲੀਫ ਨਹੀਂ ਵੀ ਦੇਣੀ, ਘੱਟੋ ਘੱਟ ਸਾਡੇ ਪੈਸੇ ਦੇ ਦਿਓ। ਇਹ ਤਾਂ ਜੇ ਸਾਡੇ ਪੈਸੇ ਪੰਜਾਬ ਨੇ ਕੇਂਦਰ ਤੋਂ ਲੈਣੇ ਆ, ਸੋਲਾਂ ਸੌ ਕਰੋੜ ਤਾਂ ਉਹਦੇ ਵਿਆਜ ਤੋਂ ਵੀ ਘੱਟ ਹੈ। ਸੋ ਇਹ ਬਹੁਤ ਵੱਡਾ ਮਜ਼ਾਕ ਪੰਜਾਬ ਨਾਲ, ਉਹ ਸੂਬੇ ਨਾਲ ਕੀਤਾ ਜਿਹਨੇ ਇਸ ਦੇਸ਼ ਨੂੰ ਆਤਮ ਨਿਰਭਰ ਕੀਤਾ। ਜੋ ਪ੍ਰਧਾਨ ਮੰਤਰੀ ਜੀ ਸਾਰੇ ਵਜ਼ੀਰ ਕਹਿੰਦੇ ਰਹਿੰਦੇ ਆ ਨਾ ਕਿ ਜੀ ਅਸੀਂ ਆਤਮ ਨਿਰਭਰ ਹਾਂ, ਉਹ ਕਿੱਦਾਂ ਹੋਏ? ਜਿਹੜੇ ਦੇਸ਼ ਨੂੰ ਕਹਿ ਲਓ ਵੀ ਅਮਰੀਕਾ ਵਰਗੀਆਂ ਸ਼ਕਤੀਆਂ ਦੇ ਅੱਗੇ ਮੰਗਣਾ ਪੈਂਦਾ ਸੀ ਕਿਉਂਕਿ ਇੱਥੇ ਭੁੱਖਮਰੀ ਫੈਲਦੀ ਸੀ, ਜੇ ਅੱਜ ਸਭ ਤੋਂ ਵੱਡਾ ਯੋਗਦਾਨ ਕੋਈ ਫੁੱਟਬਾਲ ਦੇ ਵਿੱਚ ਪਾ ਰਿਹਾ ਤਾਂ ਉਹ ਪੰਜਾਬ ਹੈ। ਤੇ ਕੋਈ ਐਵੇਂ ਨਹੀਂ ਅਸੀਂ ਆਪਣਾ ਧਰਤੀ, ਪਾਣੀ ਸਭ ਕੁਝ ਬਰਬਾਦ ਕਰ ਲਿਆ। ਦੇਸ਼ ਨੂੰ ਆਜ਼ਾਦੀ ਦਿਵਾਉਣ 'ਚ ਸਭ ਤੋਂ ਵੱਡਾ ਕੰਟਰੀਬਿਊਸ਼ਨ ਪੰਜਾਬੀਆਂ ਦਾ। ਤੇ ਇਸ ਤੋਂ ਇਲਾਵਾ ਵੀ ਮੈਂ ਪ੍ਰਧਾਨ ਮੰਤਰੀ ਜੀ ਨੂੰ ਯਾਦ ਕਰਵਾਉਣਾ ਚਾਹੁੰਦਾ ਕਿ ਜਦੋਂ ਦੇਸ਼ 'ਤੇ ਉੱਨੀ ਸੌ ਬਾਹਠ ਦੀ ਲੜਾਈ 'ਚ ਬਹੁਤ ਵੱਡੀ ਵਿਪਤਾ ਪਈ ਤੇ ਦੇਸ਼ ਕੋਲੇ ਪੈਸੇ ਨਹੀਂ ਸੀ, ਤਾਂ ਉਦੋਂ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਸਾਰੇ ਦੇਸ਼ ਦੇ ਵਾਸੀਆਂ ਨੂੰ ਬੇਨਤੀ ਕੀਤੀ ਕਿ ਨੈਸ਼ਨਲ ਡਿਫੈਂਸ ਫੰਡ ਦੇ ਵਿੱਚ ਕੰਟਰੀਬਿਊਟ ਕਰੋ, ਤਾਂ ਤੁਸੀਂ ਦੇਖੋ ਵੀ ਮਹਿਜ ਦੋ ਪਰਸੈਂਟ ਆਬਾਦੀ ਵਾਲਿਆਂ ਨੇ ਛਿਆਲੀ percent contribute national defence fund 'ਚ ਕੀਤਾ। ਦੋ ਸੌ ਬਵੰਜਾ ਕਿਲੋ ਗੋਲਡ ਜਿਹੜਾ ਪੰਜਾਬੀਆਂ ਨੇ ਦਿੱਤਾ, ਸਾਡੀਆਂ ਭੈਣਾਂ ਨੇ ਆਪਣੇ ਕੜੇ ਉਤਾਰ ਉਤਾਰ, ਗਲਾਂ ਦੇ ਹਾਰ ਉਤਾਰ ਉਤਾਰ ਦਿੱਤੇ, ਕਿਉਂਕਿ ਦੇਸ਼ ਨੂੰ ਜ਼ਰੂਰਤ ਸੀ। ਤੇ ਅੱਜ ਜਦੋਂ ਪੰਜਾਬ ਨੂੰ ਜ਼ਰੂਰਤ ਹੈ ਤਾਂ ਸੋਲਾਂ ਸੌ ਕਰੋੜ ਰੁਪਈਆ ਮੈਂ ਤੁਸੀਂ ਦੇ ਕੇ ਆ ਗਏ। ਸੋ ਬਹੁਤ ਵੱਡਾ ਮਜ਼ਾਕ ਪ੍ਰਧਾਨ ਮੰਤਰੀ ਨੇ ਪੰਜਾਬ ਵਾਸੀ ਨਾਲ ਕੀਤਾ, ਜਿਹੜੇ ਹਮੇਸ਼ਾ ਹਿੱਕ ਡਾਹ ਕੇ ਇਸ ਦੇਸ਼ ਨਾਲ ਖੜੇ ਰਹੇ ਤੇ ਅਸੀਂ ਅੱਗੇ ਤੋਂ ਵੀ ਖੜੇ ਰਵਾਂਗੇ, ਪਰ ਜੋ ਇਹ ਬੇਇੱਜ਼ਤੀ ਪੰਜਾਬ ਦੀ ਕੀਤੀ ਹੈ, ਇਹ ਬਰਦਾਸ਼ਤ ਕਰਨ ਯੋਗ ਨਹੀਂ।
लेकिन बारह हजार करोड़ रुपए भी जो है वो पहले फंड पड़ा हुआ है, क्या इसका इस्तेमाल पंजाब सरकार ने नहीं किया है?
ਤੇ ਉਹ ਬਾਰਾਂ ਹਜ਼ਾਰ ਕਰੋੜ ਜੇ ਜੋ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਪਿਆ, ਜੇ ਤੁਸੀਂ ਉਹਦੇ 'ਤੇ ਜਾ ਕੇ ਸ਼ਰਤਾਂ ਦੇਖੋ ਕਿ ਜੀ ਛੇ ਹਜ਼ਾਰ ਰੁਪਈਆ ਤੁਸੀਂ ਆਪਣੇ ਮਕਾਨ ਦੀ ਰਿਪੇਅਰ ਲਈ ਜਿਹੜਾ ਵਰਤਣਾ, ਮੈਨੂੰ ਦੱਸੋ ਛੇ ਹਜ਼ਾਰ 'ਚ ਕਿਹੜੇ ਮਕਾਨ ਦੀ ਰਿਪੇਅਰ ਹੋ ਜੂਗੀ? ਉੱਥੇ ਤਰੇੜਾਂ ਆ ਗਈਆਂ, ਲੋਕਾਂ ਦੇ ਫਰਸ਼ ਵਹਿ ਗਏ। ਜਿਹੜੀਆਂ ਤਰੇੜਾਂ ਆਈਆਂ ਨਾ ਜਦੋਂ ਦੋ ਧੁੱਪਾਂ ਨਿਕਲ ਲੱਗੀਆਂ, ਉਹ ਸਾਰੇ ਮਕਾਨ ਡਿੱਗਣੇ ਆ। ਡੇਢ ਲੱਖ 'ਚ ਕਿਹੜਾ ਘਰ ਹੈ ਜਿਹੜਾ ਦੁਬਾਰਾ ਪੈ ਜਾਊਗਾ? ਤੀਹ ਹਜ਼ਾਰ ਦੀ ਕਿਹੜੀ ਜਿਹੜੀ ਮੱਝ ਹੈ ਜਾਂ ਗਾਂ ਹੈ ਉਹ ਮਿਲਦੀ ਹੈ? ਸੋ ਇਹ ਬਹੁਤ ਵੱਡਾ ਜਿਹੜਾ ਮਜ਼ਾਕ ਹੈ ਉਹ ਕੀਤਾ। ਖਾਸ ਤੌਰ ਤੇ ਫਸਲਾਂ ਦੇ ਲਈ ਕੇਂਦਰ ਸਰਕਾਰ ਕਹਿੰਦੀ ਹੈ ਕਿ ਅਠਾਹਠ ਸੌ ਰੁਪਈਆ ਜਿਹੜਾ ਅਸੀਂ ਤੁਹਾਨੂੰ ਫਸਲ ਦੀ ਬਰਬਾਦੀ ਦੇ ਲਈ ਦੇਵਾਂਗੇ, ਤੇਤੀ ਪਰਸੈਂਟ ਤੋਂ ਜ਼ਿਆਦਾ ਹੁੰਦੀ ਹੈ, ਉਹ ਤਾਂ ਸੌ ਪਰਸੈਂਟ ਚਲੋ ਬਰਬਾਦੀ ਹੈ। ਅਠਾਹਠ ਸੌ ਨਾਲ ਮੈਨੂੰ ਦੱਸੋ ਵੀ ਜ਼ਿਮੀਂਦਾਰ ਦਾ ਕੀ ਬਣੂਗਾ? ਇਹ ਤਾਂ ਪੰਜਾਬ ਸਰਕਾਰ ਹੈ ਵੀ ਜਿਹਨੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਜਿਹੜਾ ਉਹ ਦੇਵਾਂਗੇ। ਜਿਹੜਾ ਉਹ ਬਾਰਾਂ ਹਜ਼ਾਰ ਕਰੋੜ ਹੈ, ਉਹ 'ਚ ਇਸ ਤਰ੍ਹਾਂ ਦੀ ਸ਼ਰਤਾਂ ਨੇ, ਜਾਂ ਉਹਦੇ 'ਚੋਂ ਹੀ ਘੱਟੋ ਘੱਟ ਸ਼ਰਤਾਂ ਹਟਾ ਦੇਣ, ਉਹਦੇ 'ਚੋਂ ਕਹਿ ਦੇਣ ਵੀ ਭਾਈ ਤੁਸੀਂ ਆਪਣੀ ਮਰਜ਼ੀ ਮੁਤਾਬਕ ਵੀਹ ਹਜ਼ਾਰ ਦੇ ਸਕਦੇ ਹੋ, ਪੱਚੀ ਹਜ਼ਾਰ ਦੇ ਸਕਦੇ ਹੋ, ਉਸ ਤੱਕ ਕਿਉਂਕਿ ਡਿਮਾਂਡ ਕਰਦੇ ਸੀ ਕੇਂਦਰ 'ਚੋਂ ਕਿ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਪਰ ਏਕੜ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ, ਪਰ ਕੇਂਦਰ ਕਹਿੰਦਾ ਜੇ ਕਿ ਅਸੀਂ ਸਿਰਫ ਅਠਾਹਠ ਸੌ ਰੁਪਈਆ ਦੇਵਾਂਗੇ। ਸੋ ਇਹ ਬਹੁਤ ਵੱਡਾ ਜਿਹੜਾ ਮਜ਼ਾਕ ਹੈ, ਮੈਂ ਦੁਬਾਰਾ ਕਹੂੰਗਾ, ਪੰਜਾਬ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ, ਉਹ ਸੂਬੇ ਦੇ ਨਾਲ ਜਿਹੜਾ ਹਮੇਸ਼ਾ ਹਿੱਕ ਡਾਹ ਕੇ ਇਸ ਦੇਸ਼ ਦੇ ਨਾਲ ਖੜਿਆ ਰਿਹਾ।
ਇਤਨਾ ਪ੍ਰਧਾਨ ਮੰਤਰੀ ਦਾ ਇਤਨਾ ਵੱਡਾ ਕੱਦ ਆ ਕਿ ਉਹਨਾਂ ਨੂੰ ਸੋਲਾਂ ਸੌ ਕਰੋੜ ਬਣਦਾ ਨਹੀਂ ਸੀ ਉਹਨਾਂ ਦੇ ਹੱਥੋਂ ਦੇਣਾ। ਉਹ ਪੰਜਾਬੀਆਂ ਨੂੰ ਕਹਿੰਦੇ, ਪੰਜਾਬੀਓ ਦੱਸੋ ਤੁਹਾਡਾ ਕਿੰਨਾ ਨੁਕਸਾਨ ਹੈ, ਮੈਂ ਓਨਾ ਹੀ ਦੇ ਕੇ ਜਾਵਾਂਗਾ। कहते हैं ना कि मैं कांग्रेस ने देश के लिए कुछ नहीं किया। मैं उनको बताता हूँ कि ਕਾਂਗਰਸ ਨੇ ਦੇਸ਼ ਲਈ ਉਹ ਕੀਤਾ ਜੋ ਤੁਸੀਂ ਕਦੀ ਨਹੀਂ ਕਰ ਸਕਦੇ। ਸਤਾਸੀ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ, ਰਾਹੁਲ ਗਾਂਧੀ ਨੇ ਉਸੇ ਟਾਈਮ ਸੌ ਕਰੋੜ ਦੀ ਰਾਸ਼ੀ ਜਾਰੀ ਕਰ ਦਿੱਤੀ ਸੀ ਆਪਣੇ ਆਉਣ ਤੋਂ ਪਹਿਲਾਂ ਹੀ। ਤੇ ਪ੍ਰਧਾਨ ਮੰਤਰੀ ਜੀ ਜੀ ਤਾਂ ਪੇਪਰ ਪੜ੍ਹੋ ਤੇ ਜਿੰਨਾ ਰਾਹੁਲ ਗਾਂਧੀ ਨੇ ਦਿੱਤਾ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦੀ ਜੋ ਮਹਿੰਗਾਈ ਆ ਉਹਦੇ ਮੁਤਾਬਿਕ ਹੀ ਦੇ ਦਿਓ, ਚਲੋ ਨਾ ਦਿਓ ਜ਼ਿਆਦਾ, ਉਹ ਕੱਢ ਲਓ। ਦੂਸਰੀ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਚਾਲੀ ਹਜ਼ਾਰ ਕਰੋੜ ਸਾਡਾ ਸੀਸੀ ਲਿਮਿਟ ਬਣਦੀ ਜਿਹੜੀ ਝੋਨਾ ਖਰੀਦਣਾ ਸੀ, ਪੈਡੀ ਹੁਣ ਜਿਹੜੀ ਉਹਨੇ ਚਾਵਲ ਖਰੀਦਣਾ ਸੀ।
ਉਹਦੇ ਤੋਂ ਚਾਰ ਤਿੰਨ ਪਰਸੈਂਟ ਤੇ ਸਾਡਾ ਨੁਕਸਾਨ ਬਹੁਤਾ ਮੈਂ ਨਹੀਂ ਕਹਿੰਦਾ, ਦਸ ਪਰਸੈਂਟ ਹੀ ਗਿਣ ਲਓ, ਚਾਰ ਹਜ਼ਾਰ ਕਰੋੜ ਤੇ ਸਿੱਧਾ ਹੀ ਕਿਸਾਨਾਂ ਦਾ ਉਹ ਬਰਬਾਦ ਹੋ ਗਿਆ। ਲੋਕਾਂ ਦੇ ਘਰ ਢੱਠ ਗਏ, ਲੋਕਾਂ ਦੀਆਂ ਮੱਝਾਂ ਮਰ ਗਈਆਂ, ਲੋਕਾਂ ਦੀਆਂ ਗਾਵਾਂ ਮਰ ਗਈਆਂ, ਲੋਕਾਂ ਦੇ ਪਾਣੀ ਦੇ ਬੋਰ ਬੈਠ ਗਏ, ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ। ਉਹਨਾਂ ਲਈ ਪ੍ਰਧਾਨ ਮੰਤਰੀ ਜੀ ਕੀ ਅਨਾਉਂਸ ਕਰਕੇ ਗਏ ਨੇ? ਤੋ ਇਸ ਕਰਕੇ ਪ੍ਰਧਾਨ ਮੰਤਰੀ ਜੀ ਦੁਬਾਰਾ ਆਪਣੀ ਮੀਟਿੰਗ ਬੁਲਾਓ, ਪੰਜਾਬ 'ਚ ਨਾ ਜਾਓ। ਤੁਸੀਂ ਦਿੱਲੀ 'ਚ ਮੀਟਿੰਗ ਸੱਦ ਕੇ ਸਾਡੇ ਮੁੱਖ ਮੰਤਰੀ ਜੀ ਠੀਕ ਹੋ ਗਏ ਹੋਣਗੇ, ਨਹੀਂ ਠੀਕ ਹੋਏ ਤਾਂ ਉਹਨਾਂ 'ਤੇ ਵੀਡੀਓ ਕਾਨਫਰੰਸ ਕਰੋ ਅਤੇ ਜੇ ਤੁਹਾਡੇ ਮਨ ਮਿਹਰ ਆ ਜੇ ਤੇ ਕਿਤੇ ਕਾਂਗਰਸੀਆਂ ਨੂੰ ਵੀ ਉਸ ਮੀਟਿੰਗ 'ਚ ਜ਼ਰੂਰ ਬੁਲਾ ਲਿਓ, ਅਸੀਂ ਵੀ ਬੈਠ ਕੇ ਦੱਸਾਂਗੇ ਕਿ ਪੰਜਾਬ ਦਾ ਕੀ ਨੁਕਸਾਨ ਹੋਇਆ।
सर, गुरदासपुर गए थे आप, वहाँ के लोकसभा सांसद भी हैं, दुख है आपको कि आपको नहीं बुलाया?
नहीं, दुख तो नहीं है, पर अफसोस है कि प्रधानमंत्री जी अकेले ही गए थे हेलीकॉप्टर में। मेरे को भी कह देते कि आजा भाई, तेरे डिस्ट्रिक्ट में जा रहा हूँ, तू वोट डाल लिया तो जल्दी आ जाओ, हम भी चलेंगे। तो वहाँ जाकर मैं भी अपने डिस्ट्रिक्ट की कोई बात कर कर लेता तो मेरे को अच्छा लगता।
बारह सौ करोड़ का फंड भी जो है वो पड़ा हुआ है।
बारह सौ बारह हज़ार करोड़ ਬਾਰਾਂ ਹਜ਼ਾਰ ਕਰੋੜ ਉਹ ਉਹ ਪ੍ਰਧਾਨ ਮੰਤਰੀ ਜੀ ਨੂੰ ਦੱਸਣਾ ਚਾਹੀਦਾ ਕਿ ਕਿਸ ਕਿਸ ਟਾਈਮ ਕਦੋਂ ਕਦੋਂ ਆਇਆ ਤੇ ਕਿਉਂ ਨਹੀਂ ਯੂਟਿਲਾਈਜ਼ ਕੀਤਾ।
बारह हजार करोड़, सॉरी।
ਇਹਦੀ ਗਵਰਨਮੈਂਟ ਆਫ ਇੰਡੀਆ ਵੱਲੋਂ ਵੇਖੋ, ਆਈਏਐਸ ਜਿਹੜੇ ਨੇ, ਇਹ ਆਈਏਐਸ ਕਾਡਰ ਸੈਂਟਰਲ ਕਾਡਰ ਹੈ, ਉਹਨਾਂ ਦੀ ਇਹ ਵੀ ਥੋੜ੍ਹੀ ਜਿਹੀ ਖਿਚਾਈ ਕਰਨ ਕਿ ਤੁਸੀਂ ਜਾ ਕੇ ਪੰਜਾਬ 'ਚ ਸਿਰਫ ਲੁੱਟਣ ਲਈ ਨਹੀਂ ਬੈਠੇ, ਤੁਸੀਂ ਕੰਮ ਕਰਨ ਲਈ ਵੀ ਬੈਠੇ।
लेकिन सबसे बड़ा सवाल, राहुल गांधी के ऊपर भी सवाल खड़े कर रहे हैं बीजेपी के नेता कि वो पंजाब में कहीं नहीं दिखाई दिए हैं कि जिस तरीके से बाढ़ के हालात थे।
ਤੇ ਜੋ ਪ੍ਰਧਾਨ ਮੰਤਰੀ ਜੀ ਗਏ ਨੇ ਤੇ ਇਹ ਤਾਂ ਪਹਿਲਾਂ ਦਿਖਾਈ ਆਪਣੀ ਦੇ ਦੇਣ। ਰਾਹੁਲ ਗਾਂਧੀ ਜੀ ਦੇ ਅਸੀਂ ਜਿਹੜੇ ਇੰਚਾਰਜ ਨੇ ਬਘੇਲ ਸਾਹਿਬ, ਮੈਂ ਵੀ ਹੈਗਾ, ਅਸੀਂ ਆਪ ਲੀਡਰ ਹਾਂ ਰਾਹੁਲ ਗਾਂਧੀ ਦੇ ਹੀ ਅੱਗੇ ਨੁਮਾਇੰਦੇ ਸੀ। ਚੰਨੀ ਸਾਹਿਬ ਨੇ, ਰਾਜਾ ਵੜਿੰਗ ਹੈ, ਪ੍ਰਤਾਪ ਬਾਜਵਾ, ਸਾਰਿਆਂ ਨੇ ਉੱਥੇ ਹੜ੍ਹਾਂ ਦੇ ਵਿੱਚ ਕੰਮ ਕੀਤਾ। ਪਰ ਇਹਨਾਂ ਨੂੰ ਵੀ ਚਾਹੀਦਾ ਨਾ ਕਿ ਤੁਸੀਂ ਤੇ ਇੱਕ ਦਿਨ ਦਿਸੇ ਹੋ, ਅਸੀਂ ਤਾਂ ਉੱਥੇ ਬੈਠ ਕੇ ਇੰਨੇ ਇੰਨੇ ਦਿਨਾਂ ਤੋਂ ਬੀਜੇਪੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਇੱਕ ਦਿਨ ਗਏ ਹੋ, ਟਰੈਕਟਰ ਤੇ ਚੜ੍ਹ ਗਏ ਹੋ, ਤੇ ਟਰੈਕਟਰ ਚੜ੍ਹ ਕੇ ਲੀਡਰ ਨਹੀਂ ਬਣਿਆ ਜਾਂਦਾ, ਲੋਕਾਂ ਦਾ ਕੰਮ ਕਰਕੇ ਬਣਿਆ ਜਾਂਦਾ।
अभी हालात किस तरीके के हैं सर पंजाब के?
अभी वैसे ही हैं जैसे पहले थे, क्योंकि फसल खराब हुई है। अब बिजाई शुरू होगी तो उस टाइम देखेंगे क्या बनता है, पर बिजाई होना भी मुश्किल है, पानी खड़ा है। ये सोलह सौ करोड़ तो मेरा ख्याल प्रधानमंत्री जी का इतना, प्रधानमंत्री का इतना ਵੱਡਾ ਕੱਦ ਆ ਕਿ ਉਹਨਾਂ ਨੂੰ ਸੋਲਾਂ ਸੌ ਕਰੋੜ ਬਣਦਾ ਨਹੀਂ ਸੀ ਉਹਨਾਂ ਦੇ ਹੱਥੋਂ ਦੇਣਾ। ਉਹ ਪੰਜਾਬੀ ਨੂੰ ਕਹਿੰਦੇ, ਪੰਜਾਬੀ ਦੱਸੋ ਤੁਹਾਡਾ ਕਿੰਨਾ ਨੁਕਸਾਨ ਹੈ, ਮੈਂ ਓਨਾ ਹੀ ਦੇ ਕੇ ਜਾਵਾਂਗਾ। कहते हैं ना कि मैं कांग्रेस ने देश के लिए कुछ नहीं किया। मैं उनको बताता हूँ कि कांग्रेस ने ਦੇਸ਼ ਲਈ ਉਹ ਕੀਤਾ ਜੋ ਤੁਸੀਂ ਕਦੀ ਨਹੀਂ ਕਰ ਸਕਦੇ। ਸਤਾਸੀ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ, ਰਾਹੁਲ ਗਾਂਧੀ ਨੇ ਉਸੇ ਟਾਈਮ ਸੌ ਕਰੋੜ ਦੀ ਰਾਸ਼ੀ ਜਾਰੀ ਕਰ ਦਿੱਤੀ ਸੀ ਆਪਣੇ ਆਉਣ ਤੋਂ ਪਹਿਲਾਂ ਹੀ। ਤੇ ਪ੍ਰਧਾਨ ਮੰਤਰੀ ਜੀ ਜੀ ਦਾ ਪੇਪਰ ਪੜ੍ਹੋ ਤੇ ਜਿੰਨਾ ਰਾਹੁਲ ਗਾਂਧੀ ਨੇ ਦਿੱਤਾ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦੀ ਜੋ ਮਹਿੰਗਾਈ ਆ ਉਹਦੇ ਮੁਤਾਬਿਕ ਹੀ ਦੇ ਦਿਓ, ਚਲੋ ਨਾ ਦਿਓ ਜ਼ਿਆਦਾ, ਉਹ ਕੱਢ ਲਓ। ਦੂਸਰੀ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਚਾਲੀ ਹਜ਼ਾਰ ਕਰੋੜ ਸਾਡਾ ਸੀਸੀ ਲਿਮਿਟ ਬਣਦੀ ਜਿਹੜੀ ਝੋਨਾ ਖਰੀਦਣਾ ਸੀ, ਪੈਡੀ ਹੁਣ ਜਿਹੜੀ ਉਹਨੇ ਚਾਵਲ ਖਰੀਦਣਾ ਸੀ।
ਉਹਦੇ ਤੋਂ ਚਾਰ ਦਸ ਪਰਸੈਂਟ ਤੇ ਸਾਡਾ ਨੁਕਸਾਨ ਬਹੁਤਾ, ਮੈਂ ਨਹੀਂ ਕਹਿੰਦਾ, ਦਸ ਪਰਸੈਂਟ ਹੀ ਗਿਣ ਲਓ, ਚਾਰ ਹਜ਼ਾਰ ਕਰੋੜ ਤੇ ਸਿੱਧਾ ਹੀ ਕਿਸਾਨਾਂ ਦਾ ਉਹ ਬਰਬਾਦ ਹੋ ਗਿਆ। ਲੋਕਾਂ ਦੇ ਘਰ ਢੱਠ ਗਏ, ਲੋਕਾਂ ਦੀਆਂ ਮੱਝਾਂ ਮਰ ਗਈਆਂ, ਲੋਕਾਂ ਦੀਆਂ ਗਾਵਾਂ ਮਰ ਗਈਆਂ, ਲੋਕਾਂ ਦੇ ਪਾਣੀ ਦੇ ਬੋਰ ਬੈਠ ਗਏ, ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ। ਉਹਨਾਂ ਲਈ ਪ੍ਰਧਾਨ ਮੰਤਰੀ ਜੀ ਕੀ ਅਨਾਉਂਸ ਕਰਕੇ ਗਏ ਨੇ? ਤੋ ਇਸ ਕਰਕੇ ਪ੍ਰਧਾਨ ਮੰਤਰੀ ਜੀ, ਦੁਬਾਰਾ ਆਪਣੀ ਮੀਟਿੰਗ ਬੁਲਾਓ, ਪੰਜਾਬ 'ਚ ਨਾ ਜਾਓ। ਤੁਸੀਂ ਦਿੱਲੀ 'ਚ ਮੀਟਿੰਗ ਸੱਦ ਕੇ, ਸਾਡੇ ਮੁੱਖ ਮੰਤਰੀ ਜੀ ਠੀਕ ਹੋ ਗਏ ਹੋਣਗੇ, ਨਹੀਂ ਠੀਕ ਹੋਏ ਤਾਂ ਉਹਨਾਂ 'ਤੇ ਵੀਡੀਓ ਕਾਨਫਰੰਸ ਕਰੋ ਤੇ ਜੇ ਤੁਹਾਡੇ ਮਨ ਮਿਹਰ ਆ ਜੇ ਤੇ ਕਿਤੇ ਕਾਂਗਰਸੀਆਂ ਨੂੰ ਵੀ ਉਸ ਮੀਟਿੰਗ 'ਚ ਜ਼ਰੂਰ ਬੁਲਾ ਲਿਓ। ਅਸੀਂ ਵੀ ਬੈਠ ਕੇ ਦੱਸਾਂਗੇ ਕਿ ਪੰਜਾਬ ਦਾ ਕੀ ਨੁਕਸਾਨ ਹੋਇਆ।
सर, गुरदासपुर गए थे आप, वहाँ के लोकसभा सांसद भी हैं, दुख है आपको कि आपको नहीं बुलाया?
नहीं, दुख तो नहीं है, पर अफसोस है कि प्रधानमंत्री जी अकेले ही गए थे हेलीकॉप्टर में। मेरे को भी कह देते कि आजा भाई, तेरे डिस्ट्रिक्ट में जा रहा हूँ, तू वोट डाल लिया तो जल्दी आ जाओ, हम भी चलेंगे। तो वहाँ जाकर मैं भी अपने डिस्ट्रिक्ट की कोई बात कर कर लेता तो मेरे को अच्छा लगता।
बारह सौ करोड़ का फंड भी जो है वो पड़ा हुआ है।
बारह सौ बारह हज़ार करोड़।
बारह हजार करोड़, सॉरी।
ਬਾਰਾਂ ਹਜ਼ਾਰ ਕਰੋੜ, ਉਹ ਉਹ ਪ੍ਰਧਾਨ ਮੰਤਰੀ ਜੀ ਨੂੰ ਦੱਸਣਾ ਚਾਹੀਦਾ ਕਿ ਕਿਸ ਕਿਸ ਟਾਈਮ ਕਦੋਂ ਕਦੋਂ ਆਇਆ ਤੇ ਕਿਉਂ ਨਹੀਂ ਯੂਟਿਲਾਈਜ਼ ਕੀਤਾ। ਇਹਦੀ ਗਵਰਨਮੈਂਟ ਆਫ ਇੰਡੀਆ ਵੱਲੋਂ, ਵੇਖੋ, ਆਈਏਐਸ ਜਿਹੜੇ ਨੇ, ਇਹ ਆਈਏਐਸ ਕਾਡਰ ਸੈਂਟਰਲ ਕਾਡਰ ਹੈ, ਉਹਨਾਂ ਦੀ ਇਹ ਵੀ ਥੋੜ੍ਹੀ ਜਿਹੀ ਖਿਚਾਈ ਕਰਨ ਕਿ ਤੁਸੀਂ ਜਾ ਕੇ ਪੰਜਾਬ 'ਚ ਸਿਰਫ ਲੁੱਟਣ ਲਈ ਨਹੀਂ ਬੈਠੇ, ਤੁਸੀਂ ਕੰਮ ਕਰਨ ਲਈ ਵੀ ਬੈਠੇ।
लेकिन सबसे बड़ा सवाल, राहुल गांधी के ऊपर भी सवाल खड़े कर रहे हैं बीजेपी के नेता कि वो पंजाब में कहीं नहीं दिखाई दिए हैं कि जिस तरीके से बाढ़ के हालात थे।
ਨਹੀਂ, ਜੋ ਪ੍ਰਧਾਨ ਮੰਤਰੀ ਜੀ ਗਏ ਨੇ ਤੇ ਇਹ ਤਾਂ ਪਹਿਲਾਂ ਦਿਖਾਈ ਆਪਣੀ ਦੇ ਦੇਣ। ਤੇ ਰਾਹੁਲ ਗਾਂਧੀ ਜੀ ਦੇ ਅਸੀਂ ਜਿਹੜੇ ਇੰਚਾਰਜ ਨੇ ਬਘੇਲ ਸਾਹਿਬ, ਮੈਂ ਵੀ ਹੈਗਾ, ਅਸੀਂ ਆਪ ਲੀਡਰ ਹਾਂ। ਰਾਹੁਲ ਗਾਂਧੀ ਦੇ ਹੀ ਅੱਗੇ ਨੁਮਾਇੰਦੇ ਸੀ, ਚੰਨੀ ਸਾਹਿਬ ਨੇ, ਰਾਜਾ ਵੜਿੰਗ ਹੈ, ਪ੍ਰਤਾਪ ਬਾਜਵਾ, ਸਾਰਿਆਂ ਨੇ ਉੱਥੇ ਹੜ੍ਹਾਂ ਦੇ ਵਿੱਚ ਕੰਮ ਕੀਤਾ। ਪਰ ਇਹਨਾਂ ਨੂੰ ਵੀ ਚਾਹੀਦਾ ਨਾ ਕਿ ਤੁਸੀਂ ਤੇ ਇੱਕ ਦਿਨ ਦਿਸੇ ਹੋ, ਅਸੀਂ ਤਾਂ ਉੱਥੇ ਬੈਠ ਕੇ ਇੰਨੇ ਇੰਨੇ ਦਿਨਾਂ ਤੋਂ। ਬੀਜੇਪੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਇੱਕ ਦਿਨ ਗਏ ਹੋ, ਟਰੈਕਟਰ ਤੇ ਚੜ੍ਹ ਗਏ ਹੋ, ਤੇ ਟਰੈਕਟਰ ਚੜ੍ਹ ਕੇ ਲੀਡਰ ਨਹੀਂ ਬਣਿਆ ਜਾਂਦਾ, ਲੋਕਾਂ ਦਾ ਕੰਮ ਕਰਕੇ ਬਣਿਆ ਜਾਂਦਾ।
अभी हालात किस तरीके के हैं सर पंजाब के?
अभी वैसे ही हैं जैसे पहले थे, क्योंकि फसल खराब हुई है। आप बिजाई शुरू होगी तो उस टाइम देखेंगे क्या बनता है, पर बिजाई होना भी मुश्किल है, पानी खड़ा है। ये सोलह सौ करोड़ तो मेरा ख्याल प्रधानमंत्री जी का इतना, प्रधानमंत्री ਦਾ ਇਤਨਾ ਵੱਡਾ ਕੱਦ ਆ ਕਿ ਉਹਨਾਂ ਨੂੰ ਸੋਲਾਂ ਸੌ ਕਰੋੜ ਬਣਦਾ ਨਹੀਂ ਸੀ ਉਹਨਾਂ ਦੇ ਹੱਥੋਂ ਦੇਣਾ। ਉਹ ਪੰਜਾਬੀਆਂ ਨੂੰ ਕਹਿੰਦੇ, ਪੰਜਾਬੀਓ ਦੱਸੋ ਤੁਹਾਡਾ ਕਿੰਨਾ ਨੁਕਸਾਨ ਹੈ, ਮੈਂ ਓਨਾ ਹੀ ਦੇ ਕੇ ਜਾਵਾਂਗਾ। कहते हैं ना कि मैं कांग्रेस ने देश के लिए कुछ नहीं किया। मैं उनको बताता हूँ कि कांग्रेस ने ਦੇਸ਼ ਲਈ ਉਹ ਕੀਤਾ ਜੋ ਤੁਸੀਂ ਕਦੀ ਨਹੀਂ ਕਰ ਸਕਦੇ। ਸਤਾਸੀ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ, ਰਾਹੁਲ ਗਾਂਧੀ ਨੇ ਉਸੇ ਟਾਈਮ ਸੌ ਕਰੋੜ ਦੀ ਰਾਸ਼ੀ ਜਾਰੀ ਕਰ ਦਿੱਤੀ ਸੀ ਆਪਣੇ ਆਉਣ ਤੋਂ ਪਹਿਲਾਂ ਹੀ। ਤੇ ਪ੍ਰਧਾਨ ਮੰਤਰੀ ਜੀ ਜੀ ਤਾਂ ਪੇਪਰ ਪੜ੍ਹੋ ਤੇ ਜਿੰਨਾ ਰਾਹੁਲ ਗਾਂਧੀ ਨੇ ਦਿੱਤਾ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦੀ ਜੋ ਮਹਿੰਗਾਈ ਆ, ਉਹਦੇ ਮੁਤਾਬਿਕ ਹੀ ਦੇ ਦਿਓ। ਚਲੋ ਨਾ ਦਿਓ ਜ਼ਿਆਦਾ, ਉਹ ਕੱਢ ਲਓ। ਦੂਸਰੀ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਚਾਲੀ ਹਜ਼ਾਰ ਕਰੋੜ ਸਾਡਾ ਸੀਸੀ ਲਿਮਿਟ ਬਣਦੀ ਜਿਹੜੀ ਝੋਨਾ ਖਰੀਦਣਾ ਸੀ, ਪੈਡੀ ਹੁਣ ਜਿਹੜੀ ਉਹਨੇ ਚਾਵਲ ਖਰੀਦਣਾ ਸੀ।
ਉਹਦੇ ਤੋਂ ਚਾਰ ਤਿੰਨ ਪਰਸੈਂਟ ਤੇ ਸਾਡਾ ਨੁਕਸਾਨ ਬਹੁਤਾ ਮੈਂ ਨਹੀਂ ਕਹਿੰਦਾ, ਦਸ ਪਰਸੈਂਟ ਹੀ ਗਿਣ ਲਓ, ਚਾਰ ਹਜ਼ਾਰ ਕਰੋੜ ਤੇ ਸਿੱਧਾ ਹੀ ਕਿਸਾਨਾਂ ਦਾ ਉਹ ਬਰਬਾਦ ਹੋ ਗਿਆ। ਲੋਕਾਂ ਦੇ ਘਰ ਢੱਠ ਗਏ, ਲੋਕਾਂ ਦੀਆਂ ਮੱਝਾਂ ਮਰ ਗਈਆਂ, ਲੋਕਾਂ ਦੀਆਂ ਗਾਵਾਂ ਮਰ ਗਈਆਂ, ਲੋਕਾਂ ਦੇ ਪਾਣੀ ਦੇ ਬੋਰ ਬੈਠ ਗਏ, ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ। ਉਹਨਾਂ ਲਈ ਪ੍ਰਧਾਨ ਮੰਤਰੀ ਜੀ ਕੀ ਅਨਾਉਂਸ ਕਰਕੇ ਗਏ ਨੇ? ਤੋ ਇਸ ਕਰਕੇ ਪ੍ਰਧਾਨ ਮੰਤਰੀ ਜੀ ਦੁਬਾਰਾ ਆਪਣੀ ਮੀਟਿੰਗ ਬੁਲਾਓ, ਪੰਜਾਬ 'ਚ ਨਾ ਜਾਓ। ਤੁਸੀਂ ਦਿੱਲੀ 'ਚ ਮੀਟਿੰਗ ਸੱਦ ਕੇ ਸਾਡੇ ਮੁੱਖ ਮੰਤਰੀ ਜੀ ਠੀਕ ਹੋ ਗਏ ਹੋਣਗੇ, ਨਹੀਂ ਠੀਕ ਹੋਏ ਤਾਂ ਉਹਨਾਂ 'ਤੇ ਵੀਡੀਓ ਕਾਨਫਰੰਸ ਕਰੋ ਅਤੇ ਜੇ ਤੁਹਾਡੇ ਮਨ ਮਿਹਰ ਆ ਜੇ ਤੇ ਕਿਤੇ ਕਾਂਗਰਸੀਆਂ ਨੂੰ ਵੀ ਉਸ ਮੀਟਿੰਗ 'ਚ ਜ਼ਰੂਰ ਬੁਲਾ ਲਿਓ, ਅਸੀਂ ਵੀ ਬੈਠ ਕੇ ਦੱਸਾਂਗੇ ਕਿ ਪੰਜਾਬ ਦਾ ਕੀ ਨੁਕਸਾਨ ਹੋਇਆ।
सर, गुरदासपुर गए थे आप, वहाँ के लोकसभा सांसद भी हैं, दुख है आपको कि आपको नहीं बुलाया?
नहीं, दुख तो नहीं है, पर अफसोस है कि प्रधानमंत्री जी अकेले ही गए थे हेलीकॉप्टर में। मेरे को भी कह देते कि आजा भाई, तेरे डिस्ट्रिक्ट में जा रहा हूँ, तू वोट डाल लिया तो जल्दी आ जाओ, हम भी चलेंगे। तो वहाँ जाकर मैं भी अपने डिस्ट्रिक्ट की कोई बात कर कर लेता तो मेरे को अच्छा लगता।
बारह सौ करोड़ का फंड भी जो है वो पड़ा हुआ है।
बारह सौ बारह हज़ार करोड़ ਬਾਰਾਂ ਹਜ਼ਾਰ ਕਰੋੜ ਉਹ ਉਹ ਪ੍ਰਧਾਨ ਮੰਤਰੀ ਜੀ ਨੂੰ ਦੱਸਣਾ ਚਾਹੀਦਾ ਕਿ ਕਿਸ ਕਿਸ ਟਾਈਮ ਕਦੋਂ ਕਦੋਂ ਆਇਆ ਤੇ ਕਿਉਂ ਨਹੀਂ ਯੂਟੀਲਾਈਜ਼ ਕੀਤਾ।
बारह हजार करोड़, सॉरी।
ਇਹਦੀ ਗਵਰਨਮੈਂਟ ਆਫ ਇੰਡੀਆ ਵੱਲੋਂ ਵੇਖੋ, ਆਈਏਐਸ ਜਿਹੜੇ ਨੇ, ਇਹ ਆਈਏਐਸ ਕਾਡਰ ਸੈਂਟਰਲ ਕਾਡਰ ਹੈ, ਉਹਨਾਂ ਦੀ ਇਹ ਵੀ ਥੋੜ੍ਹੀ ਜਿਹੀ ਖਿਚਾਈ ਕਰਨ ਕਿ ਤੁਸੀਂ ਜਾ ਕੇ ਪੰਜਾਬ 'ਚ ਸਿਰਫ ਲੁੱਟਣ ਲਈ ਨਹੀਂ ਬੈਠੇ, ਤੁਸੀਂ ਕੰਮ ਕਰਨ ਲਈ ਵੀ ਬੈਠੇ।
लेकिन सबसे बड़ा सवाल, राहुल गांधी के ऊपर भी सवाल खड़े कर रहे हैं बीजेपी के नेता कि वो पंजाब में कहीं नहीं दिखाई दिए हैं कि जिस तरीके से बाढ़ के हालात थे।
ਨਹੀਂ, ਜੋ ਪ੍ਰਧਾਨ ਮੰਤਰੀ ਜੀ ਗਏ ਨੇ ਤੇ ਇਹ ਤਾਂ ਪਹਿਲਾਂ ਦਿਖਾਈ ਆਪਣੀ ਦੇ ਦੇਣ। ਰਾਹੁਲ ਗਾਂਧੀ ਜੀ ਦੇ ਅਸੀਂ ਜਿਹੜੇ ਇੰਚਾਰਜ ਨੇ ਬਘੇਲ ਸਾਹਿਬ, ਮੈਂ ਵੀ ਹੈਗਾ, ਅਸੀਂ ਆਪ ਲੀਡਰ ਹਾਂ, ਰਾਹੁਲ ਗਾਂਧੀ ਦੇ ਹੀ ਅੱਗੇ ਨੁਮਾਇੰਦੇ ਸੀ, ਚੰਨੀ ਸਾਹਿਬ ਨੇ, ਰਾਜਾ ਵੜਿੰਗ ਹੈ, ਪ੍ਰਤਾਪ ਬਾਜਵਾ, ਸਾਰਿਆਂ ਨੇ ਉੱਥੇ ਹੜ੍ਹਾਂ ਦੇ ਵਿੱਚ ਕੰਮ ਕੀਤਾ। ਪਰ ਇਹਨਾਂ ਨੂੰ ਵੀ ਚਾਹੀਦਾ ਨਾ ਕਿ ਤੁਸੀਂ ਤੇ ਇੱਕ ਦਿਨ ਦਿਸੇ ਹੋ, ਅਸੀਂ ਤਾਂ ਉੱਥੇ ਬੈਠ ਕੇ ਇੰਨੇ ਇੰਨੇ ਦਿਨਾਂ ਤੋਂ ਬੀਜੇਪੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਇੱਕ ਦਿਨ ਗਏ ਹੋ, ਟਰੈਕਟਰ ਤੇ ਚੜ੍ਹ ਗਏ ਹੋ, ਤੇ ਟਰੈਕਟਰ ਚੜ੍ਹ ਕੇ ਲੀਡਰ ਨਹੀਂ ਬਣਿਆ ਜਾਂਦਾ, ਲੋਕਾਂ ਦਾ ਕੰਮ ਕਰਕੇ ਬਣਿਆ ਜਾਂਦਾ।
अभी हालात किस तरीके के हैं सर पंजाब के?
अभी वैसे ही हैं जैसे पहले थे, क्योंकि फसल खराब हुई है। अब बिजाई शुरू होगी तो उस टाइम देखेंगे क्या बनता है, पर बिजाई होना भी मुश्किल है, पानी खड़ा है।
ਧੰਨਵਾਦ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਆਏ, ਉਹਨਾਂ ਨੇ ਆਪੇ ਹੀ ਅੱਖੀ ਦੇਖੀ ਆਪਣਾ ਹਾਲ ਦੇਖਿਆ ਪੰਜਾਬ ਦਾ। ਉਹਨਾਂ ਨੇ ਜਿਹੜੇ ਉਸ ਇਲਾਕੇ ਦੇ, ਗੁਰਦਾਸਪੁਰ ਇਲਾਕੇ ਦੇ ਕੁਛ ਕਿਸਾਨ ਸੀ, ਉਹਨਾਂ ਨਾਲ ਗੱਲ ਕੀਤੀ, ਕਿਉਂਕਿ ਜੇ ਉਹ ਪੀੜਾ ਉਹਨਾਂ ਨੂੰ ਸੀ, ਉਹ ਸਾਰੀ ਸਾਡੀ ਕਿਸਾਨੀ ਨੂੰ ਹੈਗੀ ਹੈ, ਸਾਡੇ ਪੰਜਾਬ ਨੂੰ ਹੈਗੀ ਹੈ। ਤਾਂ ਉਹਨਾਂ ਨਾਲ ਬਹੁਤ ਅੱਛੀ ਤਰ੍ਹਾਂ ਘੰਟੇ ਦੇ ਲਈ ਉਹਨਾਂ ਨੇ ਗੱਲਬਾਤ ਕੀਤੀ। ਉਸ ਦੇ ਬਾਅਦ ਉਹਨਾਂ ਨੇ ਰਿਵਿਊ ਮੀਟਿੰਗ ਲਿੱਤੀ ਔਰ ਜੋ ਪੈਕੇਜ ਅਨਾਉਂਸ ਕਰਕੇ ਗਏ ਨੇ, ਇਹਨੂੰ ਪੈਕੇਜ ਨਹੀਂ ਮੈਂ ਕਹਿੰਦੀ, ਇਹਨੂੰ ਮੈਂ ਕਹਿੰਦੀ ਕਿ ਉਹਨਾਂ ਨੇ ਆਂਦਿਆਂ ਸਾਰ ਜੋ ਦੇਖ ਕੇ ਆਪਣੇ ਵੱਲੋਂ ਜੋ ਸਹਾਇਤਾ ਦਿੱਤੀ ਹੈ, ਇਹਦੇ ਨਾਲ ਮੇਰੇ ਖਿਆਲ 'ਚ ਕਾਫੀ ਲੋਕਾਂ ਨੂੰ ਮਿਲੂਗਾ ਰਿਲੀਫ। ਔਰ ਮੈਨੂੰ ਇਹ ਵੀ ਪਤਾ ਹੈ ਕਿ ਜਦ ਪੂਰੀ ਇਹਨਾਂ ਦੀ ਪੂਰੀ ਅਸੈਸਮੈਂਟ ਹੋ ਜਾਊਗੀ ਕਿ ਕਿੰਨਾ ਨੁਕਸਾਨ ਹੋਇਆ, ਕੀ ਹੋਇਆ, ਜਦ ਪਾਣੀ ਨੀਚੇ ਉਤਰੂਗਾ ਉਹਦੇ ਬਾਅਦ ਵੀ ਉਹ ਜ਼ਰੂਰ ਜੋ ਕਰ ਸਕਣਗੇ ਸੈਂਟਰ ਤੋਂ ਜ਼ਰੂਰ ਕਰਨਗੇ। ਬਾਕੀ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਜਿਹੜੇ ਆਵਾਸ ਯੋਜਨਾ ਦੇ ਹੇਠਾਂ ਘਰ ਹੈਗੇ ਨੇ ਉਹਨਾਂ ਨੂੰ ਕਰਾਉਣਗੇ, ਜੋ ਸਕੂਲ ਹੈ ਉਹ ਸਿੱਖਿਆ ਅਭਿਆਨ ਦੇ ਹੇਠਾਂ ਉਹ ਉਹਨਾਂ ਨੂੰ ਉਹ ਰਿਪੇਅਰ ਕਰਨਗੇ, ਸੜਕਾਂ ਬਣਾਉਣੀਆਂ, ਕਿਉਂਕਿ ਜਿਹੜਾ ਇਨਫਰਾਸਟਰਕਚਰ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਇੱਕ ਸਟੇਟ ਦੀ ਤਰੱਕੀ ਉਹਦੇ ਉੱਤੇ ਹੋਏ ਔਰ ਲੋਕਾਂ ਦਾ ਵੀ ਜੋ ਰੋਜ਼ਗਾਰ ਹੈ ਇਹਨਾਂ ਦੇ ਉੱਤੇ ਰਹਿੰਦਾ ਹੈ। ਸੋ ਮੇਰੇ ਖਿਆਲ ਦੇ ਵਿੱਚ ਕਿ ਇਹ ਵਧੀਆ ਉਹਨਾਂ ਨੇ ਕੀਤਾ ਔਰ ਮੈਂ ਉਹਨਾਂ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪ ਆ ਕੇ ਦੇਖ ਕੇ ਔਰ ਉਹਨਾਂ ਦੇ ਮਨ ਦੇ ਵਿੱਚ ਜੋ ਪੰਜਾਬੀਆਂ ਦੇ ਲਈ ਹੈ ਉਹ ਉਹ ਅੱਗੇ ਜਾ ਕੇ ਸਾਨੂੰ ਇਸ ਦਾ ਬਹੁਤ ਲਾਭ ਮਿਲੂਗਾ।
ਤੇ ਮੈਮ, ਤੁਹਾਡੇ ਵੱਲੋਂ ਲੈਟਰ ਵੀ ਲਿਖੀ ਗਈ ਹੈ ਪ੍ਰਧਾਨ ਮੰਤਰੀ ਉਹਨਾਂ ਨੂੰ, ਕੀ ਹੈ ਉਹ ਲੈਟਰ?
ਦੇਖੋ, ਪ੍ਰਧਾਨ ਮੰਤਰੀ ਜੀ ਜਿੱਥੇ ਜ਼ਿਆਦਾ ਪਹਿਲੇ ਪਾਣੀ ਆ ਗਿਆ ਉਹਨਾਂ ਨੇ ਦੋ ਤਿੰਨ ਹਫ਼ਤਿਆਂ ਤੋਂ ਪੀੜਿਤ ਨੇ। ਸਾਡੇ ਜਿੱਥੇ ਸਭ ਤੋਂ ਪਹਿਲੇ ਹੜ੍ਹ ਆਉਂਦੇ ਨੇ ਪਟਿਆਲਾ ਡਿਸਟ੍ਰਿਕਟ 'ਚ, ਮੋਹਾਲੀ ਪਟਿਆਲਾ ਡਿਸਟ੍ਰਿਕਟ 'ਚ ਔਰ ਸੰਗਰੂਰ ਤੱਕ, ਇਹ ਐਤਕੀ ਥੋੜ੍ਹੇ ਜਿਹੇ ਲੇਟ ਆਏ, ਪਰ ਮੈਨੂੰ ਇੱਥੋਂ ਵੀ ਕਈਆਂ ਦੇ ਟੈਲੀਫੋਨ ਆਏ ਕਿ ਪ੍ਰਧਾਨ ਮੰਤਰੀ ਜੀ ਆ ਰਹੇ ਹੈ, ਤੁਸੀਂ ਸਾਡਾ ਵੀ ਕਹੋ। ਤਾਂ ਮੈਂ ਇੱਕ ਚਿੱਠੀ ਲਿਖੀ ਹੈ ਜਿਹਦੇ ਵਿੱਚ ਜਿਹੜੇ ਸਾਡੇ ਬਿਆਲੀ ਹਜ਼ਾਰ ਏਕੜ ਦੇ ਕਰੀਬ, ਇੱਕ ਸੌ ਤੇਤੀ ਪਿੰਡਾਂ ਦੇ ਕਰੀਬ ਨੁਕਸਾਨ ਹੋਇਆ ਉਹਦੇ ਬਾਰੇ, ਔਰ ਉਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਕਿ ਸੈਂਟਰਲ ਵਾਟਰ ਕਮਿਸ਼ਨ ਤੋਂ ਇੱਕ ਵਾਰੀ ਉਹਨਾਂ ਨੂੰ ਕਹਿਣ ਕਿ ਅੱਛੀ ਤਰ੍ਹਾਂ ਦੇਖ ਕੇ ਘੱਗਰ ਦਾ ਕੋਈ ਪੱਕਾ ਹੱਲ ਕੱਢਣ, ਕਿਉਂਕਿ ਸਾਡਾ ਤਾਂ ਤਕਰੀਬਨ ਹਰ ਸਾਲ ਇੱਥੇ ਹੜ੍ਹ ਆਉਂਦੇ ਨੇ ਘੱਗਰ ਦੀ ਮਾਰ ਤੇ।
ਤੇ ਮੈਮ, ਕਾਰਗੁਜ਼ਾਰੀ ਕਿਵੇਂ ਵੇਖ ਰਹੇ ਹੋ ਪੰਜਾਬ ਸਰਕਾਰ ਦੀ, ਕੀ ਰਹੀ ਹੈ ਇਹਨਾਂ ਫਲੱਡਾਂ ਦੇ?
ਦੇਖੋ, ਇਹਨਾਂ ਦੇ ਫੋਟੋ ਆਪ ਤਾਂ ਬੜੇ ਆਏ ਨੇ, ਬਹੁਤ ਕੁਝ, ਪਤਾ ਨਹੀਂ ਇਹਨਾਂ ਨੇ ਜ਼ਿਆਦਾ ਫੋਟੋ ਆਪ ਹੀ ਕੀਤਾ ਕਿ ਇਹਨਾਂ ਨੇ ਅਸਲੀ ਕੰਮ ਵੀ ਕੀਤਾ, ਇਹ ਤਾਂ ਹੁਣ ਟਾਈਮ ਦੱਸੂਗਾ। ਔਰ ਜੋ ਇਹ ਇਹਨਾਂ ਨੇ ਜੋ ਰਿਲੀਫ ਕਿਹਾ ਕਿ ਮੇਰੇ ਖਿਆਲ 'ਚ ਅੱਠ ਸੌ ਕਰੋੜ ਦੀ, ਅੱਠ ਸੌ ਕਰੋੜ ਦੇ ਤਕਰੀਬਨ ਇਹਨਾਂ, ਹਾਂ ਵੀਹ ਹਜ਼ਾਰ ਪਰ ਏਕੜ, ਔਰ ਇਹ ਕਹਿ ਰਹੇ ਨੇ ਕਿ ਸੈਂਟਰ ਤੋਂ ਘੱਟ ਹੈ, ਸੈਂਟਰ ਨੇ ਡਬਲ ਸੋਲਾਂ ਹਜ਼ਾਰ ਕਰੋੜ, ਔਰ ਜਿਹੜਾ ਬਾਰਾਂ ਹਜ਼ਾਰ ਕਰੋੜ ਸੀ ਉਹ ਵੀ ਇਹਨਾਂ ਨੇ ਭੇਜਿਆ, ਉਹ ਵੀ ਇਸ ਮਤਲਬ ਲਈ ਹੈ, ਡਿਜ਼ਾਸਟਰ ਰਿਲੀਫ ਫੰਡ ਹੈ, ਇਹ ਡਿਜ਼ਾਸਟਰ ਹੈ।
ਜੀ
ਸੋ ਆਪਣੀ ਜ਼ਿੰਮੇਵਾਰੀ ਤਾਂ ਘੱਟ ਲੈਂਦੇ ਨੇ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਟੇਟ ਨੂੰ ਚਲਾਉਣ ਦੀ ਜ਼ਿੰਮੇਵਾਰੀ ਦਿੱਤੀ ਹੈ। ਸੋ ਧੰਨਵਾਦ ਕਰਨ ਦੇ ਬਜਾਏ ਜੇ ਇਹ ਨੁਕਤਾਚੀਨੀ ਕੱਢਣਗੇ ਤਾਂ ਇਹ ਠੀਕ ਗੱਲ ਨਹੀਂ ਹੈ।
ਪਹਿਲੀ ਗੱਲ ਤਾਂ ਇਹ ਕਿ ਪ੍ਰਧਾਨ ਮੰਤਰੀ ਜੀ ਨੇ ਕਹਿ ਲਓ ਵੀ ਇੰਨੇ ਦਿਨ ਹਾਲ ਤੱਕ ਵੀ ਪੰਜਾਬ ਦਾ ਨਹੀਂ ਸੀ ਪੁੱਛਿਆ, ਟਵੀਟ ਤੱਕ ਨਹੀਂ ਸੀ ਕੀਤਾ, ਜਿਹੜੇ ਪ੍ਰਧਾਨ ਮੰਤਰੀ ਜੀ ਜਨਮ ਦਿਨ 'ਤੇ ਵੀ ਵਧਾਈ ਦਿੰਦੇ ਆ। ਲੋਕਾਂ ਦੇ ਮਨਾਂ 'ਚ ਗੁੱਸਾ ਸੀ, ਪਰ ਚਲੋ ਹੁਣ ਜਦੋਂ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਮੈਂ ਪੰਜਾਬ ਆਉਣਾ, ਤਾਂ ਦੇਸ਼ ਦੇ ਮੁਖੀ ਹੈ, ਇੱਕ ਉਮੀਦ ਸੀ ਕਿ ਪ੍ਰਧਾਨ ਮੰਤਰੀ ਜੀ ਕੋਈ ਨਾ ਕੋਈ ਰਾਹਤ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਦੇ ਕੇ ਜਾਣਗੇ, ਕਿਉਂਕਿ ਹਜ਼ਾਰਾਂ ਕਰੋੜ ਦਾ ਨੁਕਸਾਨ ਹਰ ਤਹਿਸੀਲ ਦੇ ਵਿੱਚ ਪੰਜਾਬ ਦੀ 'ਚ ਹੋਇਆ ਜਿੱਥੇ ਪਾਣੀ ਆਇਆ। ਅਤੇ ਪ੍ਰਧਾਨ ਮੰਤਰੀ ਜੀ ਉੱਥੇ ਗਏ ਅਤੇ ਜਿਹੜੇ ਅਸਲੀ ਕਿਸਾਨ ਪੀੜਤ ਹੈ ਉਹਨਾਂ ਨੂੰ ਮਿਲੇ ਤੱਕ ਨਹੀਂ, ਅਤੇ ਮਹਿਜ਼ ਸੋਲਾਂ ਸੌ ਕਰੋੜ। ਅਤੇ ਮੈਂ ਸਮਝਦਾ ਇਹ ਬੇਇੱਜ਼ਤੀ ਕਹਿ ਲਓ ਇਹਨੂੰ, ਇਹਨੂੰ ਕੋਝਾ ਮਜ਼ਾਕ ਕਹਿ ਲਓ, ਜੋ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ। ਤੁਸੀਂ ਦੇਖੋ ਵੀ ਉੱਥੋਂ ਦੇ ਲੋਕ ਵੀਹ ਵੀਹ ਸਾਲ ਪਿੱਛੇ ਜਿਹੜੇ ਆ ਉਹ ਚਲੇ ਗਏ, ਘਰ ਬਰਬਾਦ ਹੋ ਗਏ, ਘਰ ਢਹਿ ਗਏ, ਡੰਗਰ ਮਰ ਗਏ, ਫਸਲਾਂ ਬਰਬਾਦ ਹੋ ਗਈਆਂ ਅਤੇ ਕਈਆਂ ਦੇ ਜੀਅ ਵੀ ਚਲੇ ਗਏ। ਅਤੇ ਤੁਸੀਂ ਸੋਲਾਂ ਸੌ ਕਰੋੜ, ਮੈਂ ਜੇ ਪਹਿਲਾਂ ਕਿਹਾ ਵੀ ਇੱਕ ਇੱਕ ਤਹਿਸੀਲ ਦਾ ਸੋਲਾਂ ਸੋਲਾਂ ਸੌ ਕਰੋੜ ਦਾ ਨੁਕਸਾਨ ਹੈ ਜਿਹੜਾ ਪੰਜਾਬ 'ਚ ਹੋਇਆ ਹੋਊਗਾ, ਅਤੇ ਸਾਰੇ ਪੰਜਾਬ ਲਈ। ਅਤੇ ਪੰਜਾਬ ਦਾ ਤਾਂ ਆਪਦਾ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਵੱਲ ਬਕਾਇਆ ਪਿਆ, ਅਸੀਂ ਤਾਂ ਜੇ ਇੰਟਰਮ ਵੀਹ ਹਜ਼ਾਰ ਕਰੋੜ ਰੁਪਈਆ ਮੰਗ ਰਹੇ ਸੀਗੇ ਕਿ ਜਿਹੜੇ ਹਜੇ ਲੋਸਸ ਹੋਏ ਆ ਅੱਜ ਦੇ ਟਾਈਮ ਰਿਲੀਫ ਲਈ। ਮਤਲਬ ਕਿ ਤੁਸੀਂ ਜੇ ਰਿਲੀਫ ਨਹੀਂ ਵੀ ਦੇਣੀ, ਘੱਟੋ ਘੱਟ ਸਾਡੇ ਪੈਸੇ ਦੇ ਦਿਓ। ਇਹ ਤਾਂ ਜੇ ਸਾਡੇ ਪੈਸੇ ਪੰਜਾਬ ਨੇ ਕੇਂਦਰ ਤੋਂ ਲੈਣੇ ਆ, ਸੋਲਾਂ ਸੌ ਕਰੋੜ ਤਾਂ ਉਹਦੇ ਵਿਆਜ ਤੋਂ ਵੀ ਘੱਟ ਹੈ। ਸੋ ਇਹ ਬਹੁਤ ਵੱਡਾ ਮਜ਼ਾਕ ਪੰਜਾਬ ਨਾਲ, ਉਹ ਸੂਬੇ ਨਾਲ ਕੀਤਾ ਜਿਹਨੇ ਇਸ ਦੇਸ਼ ਨੂੰ ਆਤਮ ਨਿਰਭਰ ਕੀਤਾ। ਜੋ ਪ੍ਰਧਾਨ ਮੰਤਰੀ ਜੀ ਸਾਰੇ ਵਜ਼ੀਰ ਕਹਿੰਦੇ ਰਹਿੰਦੇ ਆ ਨਾ ਕਿ ਜੀ ਅਸੀਂ ਆਤਮ ਨਿਰਭਰ ਹਾਂ, ਉਹ ਕਿੱਦਾਂ ਹੋਏ? ਜਿਹੜੇ ਦੇਸ਼ ਨੂੰ ਕਹਿ ਲਓ ਵੀ ਅਮੈਰੀਕਾ ਵਰਗੀਆਂ ਸ਼ਕਤੀਆਂ ਦੇ ਅੱਗੇ ਮੰਗਣਾ ਪੈਂਦਾ ਸੀ ਕਿਉਂਕਿ ਇੱਥੇ ਭੁੱਖਮਰੀ ਫੈਲਦੀ ਸੀ, ਜੇ ਅੱਜ ਸਭ ਤੋਂ ਵੱਡਾ ਯੋਗਦਾਨ ਕੋਈ ਫੁੱਟਬਾਲ ਦੇ ਵਿੱਚ ਪਾ ਰਿਹਾ ਤਾਂ ਉਹ ਪੰਜਾਬ ਹੈ। ਅਤੇ ਕੋਈ ਐਵੇਂ ਨਹੀਂ ਅਸੀਂ ਆਪਣਾ ਧਰਤੀ, ਪਾਣੀ ਸਭ ਕੁਝ ਬਰਬਾਦ ਕਰ ਲਿਆ। ਦੇਸ਼ ਨੂੰ ਆਜ਼ਾਦੀ ਦਿਵਾਉਣ 'ਚ ਸਭ ਤੋਂ ਵੱਡਾ ਕੰਟਰੀਬਿਊਸ਼ਨ ਪੰਜਾਬੀਆਂ ਦਾ। ਅਤੇ ਇਸ ਤੋਂ ਇਲਾਵਾ ਵੀ ਮੈਂ ਪ੍ਰਧਾਨ ਮੰਤਰੀ